ਮੈਂ ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਰਣਜੀਤ ਸਿੰਘ ਗਿਲਹੋਰਾ ਦਾ ਜੇ ਗਿੱਲ ਹੁਣੀ ਠੀਕ ਤਰੀਕੇ ਦੇ ਨਾਲ ਕਵਰੇਜ ਨਾ ਕਰਦੇ ਤੇ ਮੇਰਾ ਨਹੀਂ ਖਿਆਲ ਕਿ ਗਿੱਦੜਵਾਹਾ ਦੇ ਵਿੱਚ ਇਸ ਤਰ੍ਹਾਂ ਇਕੱਠ ਹੁੰਦੇ ਦੂਜਾ ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਦੁੱਧ ਤਾਂ ਦਿੱਤਾ ਪਰ ਖੋਲਤੀਆਂ ਤੇ ਉਹ ਮੀਂਗਣਾ ਮੀਂਗਣਾ ਖੋਲਣ ਦੀ ਬਦੌਲਤ ਸਾਨੂੰ ਫਿਰ ਇੱਥੇ ਆਉਣ ਦਾ ਮੌਕਾ ਮਿਲਿਆ ਗਿੱਦੜਵਾਹਾ ਜੇ ਆਪਾਂ ਦੇਖੀਏ ਪਿਛਲੇ ਦਿਨਾਂ 'ਚ ਮੈਂ ਇੱਥੇ ਇੱਕ ਭੋਗ ਸਮਾਗਮ ਤੇ ਆਇਆ ਸੀ ਤੇ ਕਿਦਨ ਵੇਹੇ ਦੀਆਂ ਦੋ ਸ਼ਖਸ਼ੀਅਤਾਂ ਵਿਚੜੀਆਂ ਸੀ ਭੋਗ ਤੋਂ ਬਾਅਦ ਬੰਦੇ ਗੱਲਾਂ ਕਰਦੇ ਸੀ ਕਹਿੰਦੇ ਗਿੱਦੜਵਾਹਾ ਬਗਿਹੜਾਂ ਦੇ ਵਿਚਕਾਰ ਆਇਆ ਹੋਇਆ ਹੈ ਇੱਥੇ ਇੱਕ ਬਗਿਹੜਾ ਇੱਧਰ ਬੈਠਿਆ ਤੇ ਇੱਧਰ ਬੈਠਿਆ ਦੋ ਬੰਦੇ ਸੀ ਚਾਹੇ ਉਹ ਕੁਝ ਵੀ ਕਰਦੇ ਉਹਨਾਂ ਨੇ ਗਿੱਦੜਵਾਹਾ ਨੂੰ ਬਗਿਹੜਾਂ ਤੋਂ ਬਚਾ ਕੇ ਰੱਖਿਆ ਸੀ ਠੀਕ ਹੈ ਦੋ ਬੰਦੇ ਇੱਥੇ ਨਹੀਂ ਰਹੇ ਪਰ ਇਹਦਾ ਮਤਲਬ ਇਹ ਨਹੀਂ ਕਿ ਗਿੱਦੜਵਾਹਾ ਲਾ ਵਾਰਸ ਹੋ ਗਿਆ ਰਣਜੀਤ ਵਰਗੇ ਬੰਦੇ ਬੈਠੇ ਐ ਜਿਨ੍ਹਾਂ ਨੇ ਗਿੱਦੜਵਾਹਾ ਨੂੰ ਅੱਜ ਮੇਰਾ ਖਿਆਲ ਆ ਵੀ ਦੁਨੀਆ ਦੇ ਨਕਸ਼ੇ ਤੇ ਲੈ ਜਾਂਦਾ ਬ੍ਰੋਧੀ ਤਰਤੇ ਆਗੂ ਰਹੇ ਐ ਸਰਦਾਰ ਸੁਖਪਾਲ ਸਿੰਘ ਕਹਿੰਦਾ ਇੱਥੇ ਆਏ ਹੋਏ ਐ ਵੱਖ-ਵੱਖ ਜਥੇਬੰਦੀਆਂ ਦੇ ਉਗਰਾਹਾਂ ਯੂਨੀਅਨ ਤੇ ਜਿੰਨੀਆਂ ਵੀ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਮੈਂ ਸਾਰਿਆਂ ਦਾ ਨਾਲ ਲੈਣ ਲੱਗਿਆ ਤਾਂ ਬਹੁਤ ਲੰਬਾ ਹੋ ਜੂ ਉਹਨਾਂ ਦਾ ਬੜਾ ਭਾਰੀ ਸਹਿਯੋਗ ਹੈ ਅਸੀਂ ਧੰਨਵਾਦੀ ਆ ਪਰ ਗੱਲਾਂ ਦੋ ਤਿੰਨ ਆ ਕਿ ਜਿਹੜੀ ਸਾਡੀ ਸਰਕਾਰ ਬਾਰੇ ਗੱਲਾਂ ਕੀਤੀਆਂ ਆ ਆਮ ਤੌਰ ਤੇ ਡੈਮੋਕ੍ਰੇਸੀ ਦੇ ਵਿੱਚ ਸਰਕਾਰ ਦੇ ਨਾਲ-ਨਾਲ ਆਪੋਜੀਸ਼ਨ ਦੀ ਭੂਮਿਕਾ ਬਹੁਤ ਵੱਡੀ ਹੁੰਦੀ ਹੈ ਔਰ ਸਿਆਣੀ ਸਰਕਾਰ ਤੇ ਸਿਆਣਾ ਮੁੱਖ ਮੰਤਰੀ ਉਹ ਹੁੰਦਾ ਹੈ ਜਿਹੜਾ ਆਪੋਜੀਸ਼ਨ ਨੂੰ ਥੋੜਾ ਜਿਹਾ ਸਪੇਸ ਦਿੰਦਾ ਹੈ ਕਿ ਆਪੋਜੀਸ਼ਨ ਜਿਉਂਦੀ ਰਹੇ ਤਾਂ ਕਿ ਜਿਹੜਾ ਅੰਦਰੋਂ ਅੰਦਰ ਗੁਵਾਰਾ ਭਰ ਰਿਹਾ ਨਾ ਉਹ ਗੁਵਾਰਾ ਕਿਤੇ ਫੁੱਟ ਨਾ ਜਾਵੇ। ਪੰਡਤ ਜਵਾਹਰ ਲਾਲ 네ਰੂ ਇਸ ਦੇਸ਼ ਦੇ ਬਹੁਤ ਮਹਾਨ ਪ੍ਰਧਾਨ ਮੰਤਰੀ ਹੋਏ। ਸ਼ੁਰੂ ਚ ਆਜ਼ਾਦੀ ਲਹਿਰ ਤੋਂ ਲੈ ਕੇ ਸਾਰਾ ਕੁਝ ਕੀਤਾ ਹੈ। ਔਰ ਪੰਡਤ ਜਵਾਹਰ ਲਾਲ 네ਰੂ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਸੀ ਜਦੋਂ ਬਾਜਪਾ ਨੂੰ ਪਹਿਲੀ ਵਾਰ ਸੁਣਿਆ ਸੀ ਕਿ ਇਹ ਬੰਦਾ ਕਿਸੇ ਦਿਨ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ। ਪਿਛਲੇ ਸਮੇਂ 'ਚ ਆਪਾਂ ਦੇਖਿਆ ਜਿਹੜੇ ਲੰਬਾ ਸਮਾਂ ਮੁੱਖ ਮੰਤਰੀ ਰਿਹਾ ਇਹ ਪ੍ਰਕਾਸ਼ ਸਿੰਘ ਬਾਦਲ ਜਾਂ ਦੋ ਵਾਰੀ ਕੈਪਟਨ ਅਮਰਿੰਦਰ ਸਿੰਘ ਦੁਸ਼ਮਣੀ ਵੀ ਡਾਢੀ ਸੀ, ਰਲਵਲ ਵੀ ਜਾਂਦੇ ਸੀ ਆਪਸ ਵਿੱਚ। ਪਰ ਇੱਕ ਗੱਲ ਹੁੰਦੀ ਸੀ ਕਿ ਜਦੋਂ ਕੋਈ ਸਾਂਝਾ ਕੰਮ ਹੁੰਦਾ ਸੀ ਉਹ ਇਕੱਠੇ ਹੋ ਜਾਂਦੇ ਸੀ ਜਿਹੜੀ ਬਾਟਰ ਟਰਮੀਨੇਸ਼ਨ ਐਕਟ ਬਣਾਇਆ ਗਿਆ ਸੀ ਖੁਦ ਕੈਪਟਨ ਅਮਰਿੰਦਰ ਸਿੰਘ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਕੋਲੇ ਚਲੋ ਜੀ ਗਵਰਨਰ ਕੋਲੇ ਚਲੀਏ ਤੇ ਜਾ ਕੇ ਉਹ ਭਜਵਾਇਆ ਸੀ ਪਰ ਸਾਡੇ ਤਾਂ ਇੱਥੇ ਹਾਲਤੇ ਬਣੀ ਐ ਕਿ ਸਪੇਸ ਕਲੀ ਇਹ ਨਹੀਂ اپੋਜੀਸ਼ਨ ਦੀ ਖਤਮ ਕਰਦੀ ਮੁੱਖ ਮੰਤਰੀ ਸਾਹਿਬ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਜਿੰਦਾ ਲੈ ਕੇ ਚਲੇ ਜਾਂਦੇ ਐ ਸਪੀਕਰ ਸਾਹਿਬ ਨੂੰ ਕਹਿੰਦੇ ਜੀ ਜਿੰਦਾ ਲਾ ਦਿਓ ਅੱਗੇ ਤੇ ਬਾਹਰ ਨਾਲ ਨਿਕਲ ਜਾਣ ਜੇ ਬਾਹਰ ਨਿਕਲ ਕੇ ਤਾਂ ਅੰਦਰ ਨਾ ਆ ਜਾਣ ਜੇ ਇਹ ਪੋਜੀਸ਼ਨ ਹੋਊਗੀ ਤਾਂ ਫਿਰ ਪੱਤਰਕਾਰਾਂ ਦਾ ਜੇ ਆਪਾਂ ਕਹੀਏ ਵੀ ਉਹ ਇੱਜ਼ਤ ਮਾਨ ਸਤਿਕਾਰ ਕਰਨਗੇ ਨਹੀਂ ਹੋ ਸਕਦਾ ਮੇਰੇ ਸਾਥੀ ਨੇ ਸੁਸੋਧਿਆ ਸਾਹਿਬ ਦੀ ਗੱਲ ਕੀਤੀ ਹੈ ਮੇਰਾ ਕਹਿਲਾ ਵੀ ਸਾਡੇ ਪੱਤਰਕਾਰ ਭਾਈਚਾਰੇ ਲਈ ਇਹ ਤੂੰ ਸ਼ਰਮਨਾਕ ਗੱਲ ਹੋਏ ਨਹੀਂ ਸਕਦੀ ਕਿ ਜਿਹੜਾ ਬੰਦਾ ਪੱਤਰਕਾਰਾਂ ਦੇ ਵਿੱਚ ਰਿਆ ਉਹ ਸਾਮ ਦੰਡ ਭੇਦ ਭਾਪ ਕੁੱਟਮਾਰ ਸਾਰੀ ਗੱਲ ਕਰਦਾ ਹੋਵੇ ਔਰ ਉਹ ਪੰਜਾਬ ਦਾ ਇੰਚਾਰਜ ਹੈ ਤੇ ਉਹਦੀ ਨਜ਼ਰਸਾਨੀ ਪੱਤਰਕਾਰਾਂ ਦੇ ਉੱਤੇ ਪਰਚੇ ਹੋ ਰਹੀ ਹੈ ਗੱਲ ਰਤਨਦੀਪ ਦੀ ਚੱਲੀ ਸੀ ਰਤਨਦੀਪ ਨੂੰ ਮੁੱਖ ਮੰਤਰੀ ਨੇ ਇਕੱਲਾ ਮੇਣਾ ਨਹੀਂ ਮਰਿਆ ਸੀ ਸਗੋ ਰਤਨਦੀਪ ਨੂੰ ਜਿੱਥੇ ਪ੍ਰੈਸ ਗੈਲਰੀ ਹੈ ਉੱਥੇ ਜਾਣ ਤੋਂ ਰੋਕਣ ਵਾਸਤੇ ਜਦੋਜਾਦ ਕੀਤੀ ਗਈ ਸੀ ਅਸੀਂ ਬੈਠੇ ਸਾਂ ਮੇਰੇ ਕੋਲੇ ਤਿੰਨ ਚਾਰ ਵਾਰ ਪੁਲਿਸ ਵਾਲੇ ਆਏ ਪਬਲਿਕ ਰਿਲੇਸ ਵਾਲੇ ਆਏ ਕਿ ਇਹਨੂੰ ਉਠਾ ਦਿੱਤਾ ਜਾਵੇ ਤੇ ਮੈਂ ਸਾਫੀ ਕਹਿੰਦਾ ਸੀ ਉਠਾਓਗੇ ਤੇ ਗੜਬੜ ਹੋਊਗੀ ਅਸੀਂ ਸਾਰੇ ਭਾਈ ਘਾਟ ਕਰਾਂਗੇ ਹੁਣ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਦਿੱਲੀ ਮੁੱਖ ਮੰਤਰੀ ਸਾਹਿਬ ਨੇ ਤੇ ਖਬਰੇ ਆਈ ਪਈ ਹੈ ਕਿ ਕੁਝ ਚੋਣਵੇਂ ਪੱਤਰਕਾਰਾਂ ਨੂੰ ਉੱਥੇ ਵੀ ਨਹੀਂ ਜਾਣ ਦਿੱਤਾ ਗਿਆ ਇੱਥੇ ਗੱਲ ਕੀਤੀ ਹੈ ਕਿ ਕੇਜਰੀਵਾਲ ਸਾਹਿਬ ਦੇ ਮਹਿਲ ਨੂੰ ਜਿਸ ਬੀਬੀ ਨੇ ਨੰਗਾ ਕੀਤਾ ਸੀ ਬੇਨਕਾਬ ਕੀਤਾ ਸੀ ਉਹਦੇ ਤੇ ਲੁਧਿਆਣੇ ਤੇ ਪਰਚਾ ਹੋਇਆ ਤੇ ਬਾਅਦ ਦੇ ਵਿੱਚ ਹਾਈ ਕੋਰਟ 'ਚ ਛਿੱਤਰ ਪਏ ਉਹ ਸਾਰਾ ਕੁਝ ਹੋਇਆ ਤਾਂ ਮੈਂ ਜਿਹੜੀ ਆ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਇਹਦੇ ਨਾਲ ਮੈਂ ਥੋੜੀ ਜਿਹੀ ਇੱਕ ਗੱਲ ਦੱਸ ਦਵਾਂ ਉਹ ਇਹ ਹੈ ਕਿ ਜਦੋਂ ਦਾ ਇਹ ਮਾਮਲਾ ਚੱਲਿਆ ਹੈ ਪਰਚਾ ਬੇਸ਼ੱਕ ਦਰਜ ਕਰ ਲਿਆ ਪਰ ਪਰਚੇ 'ਚ ਬੜੀਆਂ ਜਿਹੜੀਆਂ ਨਿੱਕੀਆਂ-ਨਿੱਕੀਆਂ ਧਰਾਮਾ ਲਾਈਆਂ ਮੈਂਤਰਾ ਮਾਜੜੀਆਂ ਗਾਂ ਲੱਕੜੀਆਂ ਵੱਡਦੀਆਂ ਸੀ ਉਹ ਨਹੀਂ ਲਗੀਆਂ ਰਣਜੀਤ ਦੀ ਪਗਲਾਹੀ ਰਣਜੀਤ ਨੂੰ ਬੰਨ ਕੇ ਗੱਡੀ 'ਚ ਸਿੱਟਣ ਦੀ ਕੋਸ਼ਿਸ਼ ਕੀਤੀ ਇਹਦਾ ਗਲਾ ਕੁੱਟਿਆ ਗਿਆ ਇਹਦੇ ਵੱਲ ਵੈਪਨ ਸਾਧਿਆ ਗਿਆ ਮੇਰੇ ਖਿਆਲ ਮੁਤਾਬਿਕ ਸਾਡੇ ਕੋਲੇ ਵਕੀਲ ਸਾਹਿਬਾਨ ਵੀ ਹੈਗੇ ਖੈਰਾ ਸਾਹਿਬ ਖੁਦ ਵੀ ਵਕੀਲ ਹੈ ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਜੇ ਕਿਸੇ ਬੰਦੇ ਆਪ ਪਿਸਟੋਲ ਕਰ ਲਈਏ ਨਾ ਤਾਂ ਉਹ ਵੀ 307 ਬਣਦੀ ਹੈ ਜੇ ਬੰਦੇ ਨੂੰ ਢਾਕੇ ਉਹਦੇ ਗਲ ਨੂੰ ਕੁੱਟਣ ਦੀ ਕੋਸ਼ਿਸ਼ ਕਰੀਏ ਸੱਟਾਂ ਇੰਨੀਆਂ ਵੱਜਦੀਆਂ ਕਿ ਬੰਦਾ ਮਰ ਸਕਦਾ 308 ਲਗਦੀ ਹੈ ਲੇਕਿਨ ਸਾਰੀਆਂ ਚੀਜ਼ਾਂ ਗਾਇਬ ਜਦੋਂ ਅਸੀਂ ਇੱਥੇ ਆ ਗਏ ਪਤਾ ਲੱਗਿਆ ਵੀ ਪੱਤਰਕਾਰ ਭਾਈਚਾਰ ਆ ਗਿਆ ਪਾਸੇ-ਆਸੇ ਦੇ ਲੋਕ ਆ ਗਏ ਉਹਨੇ ਦੀ ਮਦਦ ਕਰਨਗੇ ਕੁਝ ਸਿਆਸੀ ਸ਼ਖਸੀਅਤਾਂ ਨੇ ਕੁਝ ਪੁਲਿਸ ਅਧਿਕਾਰੀਆਂ ਨੇ ਫੋਨ ਕੀਤੇ ਆਪਾਂ ਜੀ ਮਕਾਲੀਏ ਮੈਂ ਉਹਨਾਂ ਨੂੰ ਕਿਹਾ ਜੀ ਲਾਜੋ ਤੁਸੀਂ ਧਰਾਮਾ ਮੁੱਕ ਜੂ ਨਹੀਂ ਤੇ ਆਪਾਂ ਇਓ ਕਰ ਲਈਏ ਇਓ ਕਰ ਲਈਏ ਸਾਰਾ ਕੁਝ ਕਰਦਿਆਂ ਕਰਾਉਦਿਆਂ ਰਾਤ ਜਿੱਥੇ ਅਸੀਂ ਇਕੱਤਰ ਹੋਣਾ ਸੀ ਉੱਥੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਪਾਣੀ ਛੜਵਾਤਾ ਕੀ ਫੇਰ ਅਸੀਂ ਤਾਂ ਨਾਲੀਆਂ ਤੇ ਵੀ ਬੈਠਣ ਵਾਲੇ ਲੋਕ ਆ ਸਾਨੂੰ ਕੋਈ ਰੋਕ ਨਹੀਂ ਸਕਦਾ ਮੈਂ ਇੱਕ ਗੱਲ ਕਲੀਅਰ ਕਰ ਦਿਆਂ ਇਹ ਗਿੱਦੜਵਾਹਾ ਤੋਂ ਇੰਪ੍ਰੈਸ ਦੀ ਆਯਾਦੀ ਦੀ ਸ਼ੁਰੂਆਤ ਬਾਅਦ ਸਮਾ ਪਹਿਲਾਂ ਦੀ ਦੇ ਉੱਤੇ ਹਮਲਾ ਹੋਇਆ ਸੀ ਦਾਨੀਅਲ ਸਿੰਘ ਸਾਹਿਬ ਨੇ ਗੱਲ ਕੀਤੀ ਐ ਅਖਬਾਰਾਂ ਲਾਉਣ ਦੀ ਅਖਬਾਰਾਂ ਇੱਥੇ ਲਾਈਆਂ ਗਈਆਂ ਸੀ ਉਸ ਤੋਂ ਬਾਅਦ ਇੱਥੋਂ ਬਹੁਤ ਕੁਝ ਹੋਇਆ ਇੱਥੇ ਦਾ ਮੁੰਡਾ ਰਾਜੂ ਐ ਉਹਨੂੰ ਇੱਕ ਪੋਲੀਟਿਸ਼ੀਅਨ ਦੇ ਪੀਐਨਏ ਕੁੱਟਿਆ ਸੀ ਅਸੀਂ ਲੜਾਈ ਲੜੀ ਪਰਚਾ ਦਰਜ ਕਰਾਇਆ ਔਰ ਬਾਅਦ ਦੇ ਵਿੱਚ ਉਸ ਬੰਦੇ ਨੇ ਮਿੰਤ ਕਰਕੇ ਜਿਹੜਾ ਹੈਗਾ ਮਾਫੀ ਵੀ ਮੰਗੀ ਤੇ ਉਹਨੂੰ ਮਾਫ ਵੀ ਕੀਤਾ ਉਹਦੀ ਗ੍ਰਿਫਤਾਰੀ ਹੋਈ ਉਹ ਜੇਲ੍ਹ ਦੇ ਵਿੱਚ ਗਿਆ ਸੀ ਇਸੇ ਤਰ੍ਹਾਂ ਜਿਹੜੇ ਹੈਗੇ ਐ ਸਾਡੇ ਇੱਕ ਬਹੁਤ ਵੱਡੇ ਦੁਆਬੇ ਦੇ ਹੁੰਦੇ ਸੀ ਬੜੇ ਸੀਨੀਅਰ ਅਫਸਰ ਹੁੰਦੇ ਸੀ ਡੀਐਸਪੀ ਸਾਹਿਬ ਨੌਨੇ ਹਲ ਸਿੰਘ ਐਸਐਸਪੀ ਹੁੰਦਾ ਸੀ ਉਹਦਾ ਖਾਸ ਸੀ ਉਸ ਵੇਲੇ ਜਿਹੜੀ ਐ ਪੱਤਰਕਾਰਾਂ ਨਾਲ ਬਦਤਮੀਜ਼ੀ ਕੀਤੀ ਸੀ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ ਚ ਬਾਦਲ ਸਾਹਿਬ ਦਾ ਸਾਰੇ ਪੰਜਾਬ ਚ ਬਾਈਕਾਟ ਕੀਤਾ ਸੀ ਕਿ ਅਸੀਂ ਜਿੰਨੀ ਦੇਰ ਇਹਨੂੰ ਨਹੀਂ ਸਸਪੈਂਡ ਕਰਦੇ ਬਾਈਕਾਟ ਨਹੀਂ ਖੁੱਲਦਾ ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਸਸਪੈਂਸ਼ਨ ਦੇ ਆਰਡਰ ਕਰਨੇ ਪਏ ਸੀ ਆਪੂਸ਼ਨ ਮਿੱਤਰ ਬੋਲ ਕੇ ਗਿਆ ਪਰਚਾ ਇਹਦੇ ਤੇ ਦਰਜ ਕੀਤਾ 48 ਘੰਟੇ ਨਹੀਂ ਚਲੇ ਉਹ ਪਰਚੇ ਦੀ ਕੈਨਸਲੇਸ਼ਨ ਭਰਨੀ ਪਈ ਅਰੰਜੀਸਿਆ ਟਕੜਾ ਹੋ ਤੇਰੇ ਨਾਲ ਸਾਰਾ ਪੰਜਾਬ ਹੈ ਅਸੀਂ ਸਿਰਫ ਸਿਰ ਸੰਕੇਤਕ ਇਕੱਠ ਕਰਨ ਦੀ ਇਹ ਗੱਲ ਕੀਤੀ ਸੀ ਕਿ ਪੱਤਰਕਾਰ ਇਕੱਠੇ ਹੋ ਜਾਣਗੇ ਅਸੀਂ ਧਨਵਾਦੀਆਂ ਜਥੇਬੰਦੀਆਂ ਦੇ ਪੋਲਿਟੀਕਲ ਬੰਦਿਆ ਦੇ ਜਿਹੜੇ ਇੱਥੇ ਆਏ ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਹੈ ਇਹ ਸਿਰਫ ਤੇ ਸਿਰਫ ਇੱਕ ਸੰਕੇਤ ਹੈ ਐਸਐਸਪੀ ਰਾਤ ਬਦਲ ਗਿਆ ਨਮਾਇ ਐਸਐਸਪੀ ਨੇ ਸ਼ਾਇਦ ਚਾਰਜ ਲੈ ਲਿਆ ਹੋਵੇ ਹੁਣ ਸਾਡਾ ਅਲਟੀਮੇਟ ਅਲਟੀਮੇਟ ਮੈਂ ਇੱਕ ਹਫਤੇ ਦਾ ਇੱਕ ਹਫਤੇ ਦੇ ਵਿੱਚ ਵਿੱਚ ਦੇ ਤਾਂ ਤੁਸੀਂ ਉਹਨਾਂ ਦੇ ਧਰਾਵਾ ਲਾਉਣੇ ਉਹ ਠੀਕ ਨਹੀਂ ਇੱਕ ਹਫ਼ਤੇ ਤੋਂ ਬਾਅਦ ਅਸੀਂ ਤਾਰੀਖ ਕਿਉਂ ਕਿ ਜੇ ਸਭੰਦੀਆਂ ਨਾਲ ਰਹਿਮਤ ਸੁਨਾ ਕਰਨੇ ਉਹ ਤਾਰੀਖ ਦੇਵਾਂਗੇ ਤੇ ਅਗਲਾ ਜਿਹੜਾ ਪੜਾਏ ਸੰਘਰਸ਼ ਦਾ ਉਹ ਸ਼੍ਰੀ ਮੁਖਸਰ ਸਾਹਿਬ ਹੋਊਗਾ ਉੱਥੇ ਅਸੀਂ ਪੰਜਾਬ ਪੱਧਰ ਦਾ ਜਿਹੜਾ ਪ੍ਰੋਟੈਸਟ ਵੀ ਕਰਾਂਗੇ ਤੇ ਲਗਾਤਾਰ ਸੰਘਰਸ਼ ਕਰਾਂਗੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਸੰਕੇਤਕ ਤੌਰ ਤੇ ਪੰਜਾਬ ਸਰਕਾਰ ਮੰਤਰੀ ਜੀ ਤੇ ਪੁਲਿਸ ਦਾ ਪੁਤਲਾ ਸਾੜਨਾ ਪੁਤਲਾ ਸਾੜਾਂਗੇ ਜਾ ਕੇ ਕਚਹਿਰੀਆਂ ਦੇ ਸਾਹਮਣੇ ਜਿੱਥੇ ਡੀਸੀ ਤੇ ਐਸਪੀ ਬੈੰਦੇ ਆ ਮੈਮੋਰੰਡਮ ਅਸੀਂ ਕੋਈ ਨਹੀਂ ਦੇਣਾ ਕਿਉਂਕਿ ਆ ਲੋਕ ਮੈਮੋਰੰਡਮ ਹੈ ਇਹਨਾਂ ਨੇ ਜੋ ਇਬਾਰਤ ਲਿਖਤੀ ਉਹੀ ਮੈਮੋਰੰਡਮ ਉਹਨਾਂ ਨੂੰ ਸਾਰਾ ਪਤਾ ਲੱਗ ਜਾਂਦਾ ਇੰਟੈਲੀਜੈਂਸ ਵਾਲੇ ਖੜੇ ਐ ਦੇ ਹੀ ਜਾਂਦੇ ਐ ਤੇ ਫਿਰ ਅਸੀਂ ਦੁਬਾਰਾ ਵਾਰਨਿੰਗ ਦਿੰਨੇ ਐ ਇਹ ਮਾਲਵੇ ਦੀ ਧਰਤੀ ਐ ਆ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਗੁਆਂਢ ਦੇ ਵਿੱਚ ਇੱਕ ਪਿੰਡ ਛੱਤੇ ਆਣਾ ਉਹ ਛੱਤੇ ਆਣੇ ਦੇ ਬਹੁਤ ਘਟ ਕੇਸ ਐ ਜਿਹੜੇ ਥਾਣੇ ਚ ਜਾਂਦੇ ਕਹਿੰਦੇ ਇੱਥੇ ਇੱਕ ਬਾਬਾ ਰਹਿੰਦਾ ਹੁੰਦਾ ਸੀ ਤੇ ਉਸ ਬਾਬੇ ਨੇ ਲੋਕਾਂ ਨੂੰ ਏਕਤਾ ਦਾ ਪਾਠ ਪੜਾਇਆ ਸੀ ਮੈਂ ਉਹਦੇ ਤੇ ਖੋਜ ਕਰਦੇ ਕਰਦੇ ਪੁੱਛਿਆ ਵੀ ਉਹ ਬਾਬਾ ਕਿਹੜਾ ਐ ਤੇ ਮੈਨੂੰ ਚਰੰਜੀ ਲਾਲ ਧੀਰ ਹੋਰਾਂ ਨੇ ਦੱਸਿਆ ਸੀ ਕਿ ਬਾਬਾ ਕੋਈ ਹੋਰ ਨਹੀਂ ਮਾਲਵੇ ਦੇ 784 ਪਿੰਡਾਂ ਚੋਂ ਜ਼ਗੀਰਦਾਰੀ ਦਾ ਖਾਤਮਾ ਕਰਵਾਉਣ ਵਾਲਾ ਤੇਜਾ ਸਿੰਘ ਸੁਤੰਤਰ ਇੱਕ ਸੰਤ ਬਣ ਕੇ ਇੱਥੇ ਰਹਿੰਦਾ ਹੁੰਦਾ ਸੀ ਤੇ ਉਹਨੇ ਲੋਕਾਂ ਨੂੰ ਏਕਤਾ ਦਾ ਪਾਠ ਪੜਾਇਆ ਸੀ ਇਹ ਧਰਤੀ ਉਹ ਹੈ ਇਹੀ ਛੱਤੇ ਆਣੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀਆਂ ਜਦੋਂ ਕਿਹਾ ਸੀਗਾ ਲੈ ਲਓ ਭਾਈ ਤੁਸੀਂ ਆਪਣੀਆਂ ਤਲਵਾਂ ਤੇ ਬਾਬਾ ਦਾਨ ਸਿੰਘ ਨੇ ਕਿਹਾ ਸੀ ਤਲਵ ਨਹੀਂ ਚਾਹੀਦੀ ਸਿੱਖੀ ਚਾਹੀਦੀ ਐ ਸਿੱਖੀ ਲਈ ਸੀ ਇਸ ਕਰਕੇ ਤਕੜੇ ਹੋ ਜੋ ਅਸੀਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਤਕੜਾ ਸੰਘਰਸ਼ ਕਰਾਂਗੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਆਪਾਂ ਚੱਲਾਂਗੇ ਸਭ ਤੋਂ ਮੂਹਰੇ ਇਹਦੇ ਸੰਘਰਸ਼ ਤੇ ਆਗੂ ਆ ਉਹ ਲੱਗਣਗੇ ਨਾਲ ਜਿਹੜੀਆਂ ਜਥੇਬੰਦੀਆਂ ਦੇ ਆਗੂ ਹੋਣਗੇ ਬਾਕੀ ਅਸੀਂ ਸਾਰੇ ਤਿੰਨ ਤਿੰਨ ਦੀਆਂ ਲਾਈਨਾਂ ਦੇ ਵਿੱਚ ਉੱਥੋਂ ਤੱਕ ਜਾਵਾਂਗੇ ਉੱਥੇ ਜਾ ਕੇ ਸਾਰਿਆਂ ਦਾ ਧੰਨਵਾਦ ਕਰਕੇ ਆਪਾਂ ਵਖੜਾਂਗੇ ਇੰਨੀ ਇੱਕ ਬੇਨਤੀ ਹੈ ਅਸੀਂ ਪ੍ਰਵਾਨ ਕਰੋਗੇ ਧੰਨਵਾਦ ਮਿਹਰਬਾਨੀ